ਨਮਸਕਾਰ, ਤੁਸੀਂ ਦੇਖ ਰਹੇ ਹੋ Universal News Nation. ਅੱਜ ਦੀ ਮੁੱਖ ਖਬਰ, ਆਮ ਆਦਮੀ ਪਾਰਟੀ ਦੇ ਕੌਂਸਲਰਾਂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਖੰਨਾ 'ਚ ਨਜਾਇਜ਼ ਕਬਜ਼ਿਆਂ ਦੇ ਵਿਰੁੱਧ ਲਗਾਏ ਧਰਨੇ ਨੂੰ ਅੱਜ ਨਗਰ ਕੌਂਸਲ ਦੇ ਈਓ ਨੇ ਕਬਜ਼ੇ ਹਟਾਉਣ ਦਾ ਆਸ਼ਵਾਸਨ ਦੇ ਕੇ ਚੁਕਵਾਇਆ ਧਰਨਾ। ਜਲਦ ਹੀ ਪੂਰੇ ਸ਼ਹਿਰ ਵਿੱਚੋਂ ਨਜਾਇਜ਼ ਕਬਜ਼ੇ ਹਟਾ ਦਿੱਤੇ ਜਾਣਗੇ, ਕਿਹਾ ਈਓ ਨੇ। ਜੇਕਰ ਜਲਦ ਸ਼ਹਿਰ 'ਚੋਂ ਨਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਫੇਰ ਧਰਨਾ ਲਗਾਉਣ ਲਈ ਹੋ ਜਾਵਾਂਗੇ ਮਜਬੂਰ, ਕਿਹਾ ਧਰਨਾਕਾਰੀਆਂ ਨੇ। ਪਿਛਲੇ ਕਈ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਨਗਰ ਕੌਂਸਲਰ ਜੋ ਕਿ ਐਸਡੀਐਮ ਦਫ਼ਤਰ ਦੇ ਅੱਗੇ ਖੰਨਾ ਸ਼ਹਿਰ 'ਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਸਨ, ਅੱਜ ਉਹਨਾਂ ਨੂੰ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਨੇ ਇਹ ਆਸ਼ਵਾਸਨ ਦਿੰਦੇ ਹੋਏ ਕਿ ਸ਼ਹਿਰ ਵਿੱਚੋਂ ਨਜਾਇਜ਼ ਕਬਜ਼ੇ ਪੂਰੀ ਤਰ੍ਹਾਂ ਨਾਲ ਹਟਾ ਦਿੱਤੇ ਜਾਣਗੇ। ਇਸ ਤੋਂ ਬਾਅਦ ਧਰਨਾਕਾਰੀਆਂ ਨੇ ਉਹਨਾਂ ਕੋਲੋਂ ਰਿਟਨ ਦੇ ਵਿੱਚ ਮੰਗ ਕੀਤੀ ਤਾਂ ਈਓ ਸਾਹਿਬ ਨੇ ਰਿਟਨ 'ਚ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਇਸ ਤੋਂ ਬਾਅਦ ਧਰਨਾ ਸਮਾਪਤ ਹੋਇਆ। ਧਰਨਾ ਸਮਾਪਤ ਹੋਣ ਦੇ ਨਾਲ ਹੀ ਗੁਰੂ ਅਮਰਦਾਸ ਮਾਰਕੀਟ ਵਿੱਚੋਂ ਨਜਾਇਜ਼ ਕਬਜ਼ੇ ਪੂਰੀ ਤਰ੍ਹਾਂ ਨਾਲ ਹਟਾ ਦਿੱਤੇ ਗਏ। ਇਸ ਤੋਂ ਇਲਾਵਾ ਮੰਜਾ ਮਾਰਕੀਟ ਦੇ ਬਾਹਰ ਲੱਗੀਆਂ ਨਜਾਇਜ਼ ਰੇਹੜੀਆਂ ਫੜੀਆਂ ਨੂੰ ਵੀ ਨਗਰ ਕੌਂਸਲ ਦੇ ਮੁਲਾਜ਼ਮਾਂ ਨੇ ਪੂਰੀ ਤਰ੍ਹਾਂ ਨਾਲ ਹਟਾ ਦਿੱਤਾ। ਪਰ ਹਜੇ ਤਾਂ ਇਹ ਛੋਟੀ ਜਿਹੀ ਕਾਰਵਾਈ ਹੈ, ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਨਜਾਇਜ਼ ਕਬਜ਼ੇ ਫਿਰ ਲੱਗਦੇ ਹਨ ਜਾਂ ਇਹਨਾਂ ਨੂੰ ਇੱਥੋਂ ਲੱਗਣ ਨਹੀਂ ਦਿੱਤਾ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਲੰਬੇ ਸਮੇਂ ਤੋਂ ਅੱਜ ਈਓ ਸਾਹਿਬ ਉਰੇ ਆਏ ਨੇ ਤੇ ਕੀ ਤੁਹਾਡਾ ਹੁਣ ਕੀ ਫੈਸਲਾ ਹੋਇਆ ਤੇ ਕੀ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਰੱਖੀਆਂ ਨੇ?
ਖੰਨਾ ਤੋਂ ਰਾਜਕੁਮਾਰ ਮੈਂਡੋ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਜੀ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੀ ਕਵਰੇਜ ਕੀਤੀ ਹੈ। ਪ੍ਰੈਸ ਜਿਹੜੀ ਆ ਉਹ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਆ, ਸਰਕਾਰ ਤੱਕ ਸਾਡੀਆਂ ਗੱਲਾਂ ਪਹੁੰਚਾਉਂਦੇ ਹੋ। ਸਾਡੀਆਂ ਜਿਹੜੀਆਂ ਮੰਗਾਂ ਸੀ, ਬਾਜ਼ਾਰ ਦੇ ਵਿੱਚ ਨਜਾਇਜ਼ ਇਨਕਰੋਚਮੈਂਟ ਔਰ ਰੋਡਾਂ ਦੇ ਉੱਤੇ ਅਮਲੋਹ ਰੋਡ, ਮਲੇਰਕੋਟਲਾ ਰੋਡ, ਸਮਰਾਲਾ ਰੋਡ, ਲਲਹੇੜੀ ਰੋਡ, ਜਿਹੜੇ ਸ਼ਹਿਰ ਦੇ ਰੋਡ ਨੇ ਔਰ ਬਾਜ਼ਾਰ ਸੁਭਾਸ਼ ਬਾਜ਼ਾਰ ਦੇ ਵਿੱਚ ਤੇ ਜਿਹੜੀ ਗੁਰੂ ਅਮਰਦਾਸ ਮਾਰਕੀਟ ਦੇ ਵਿੱਚ ਰੇਹੜੀ ਫੜੀ ਨਜਾਇਜ਼ ਤਰੀਕੇ ਨਾਲ ਲਗਾਈ ਗਈ ਸੀ ਔਰ ਜਿਹੜਾ ਉਹਨਾਂ ਨੇ ਨਜਾਇਜ਼ ਤੌਰ ਤੇ ਪੈਸਾ ਇਕੱਠਾ ਕਰਿਆ, ਸਰਕਾਰ ਦਾ ਜੀਐਸਟੀ ਚੋਰੀ ਕਰਿਆ, ਉਸ ਦੇ ਖਿਲਾਫ ਈਓ ਸਾਹਿਬ ਜੇ ਭਰੋਸੇਯੋਗ ਕਾਰਵਾਈ ਕਰਦੇ ਨੇ, ਸਾਨੂੰ ਇਹ ਲਿਖਤੀ ਰੂਪ 'ਚ ਦੇ ਦੇਣ। ਸਾਡਾ ਹੋਰ ਕਿਸੇ ਨਾਲ ਕੋਈ ਰੌਲਾ ਨਹੀਂ, ਸਾਡੀ ਆਪਦੀ ਸਰਕਾਰ ਆ, ਅਸੀਂ ਤਾਂ ਇਸ ਕਰਕੇ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਪਰ ਹੁਣ ਈਓ ਸਾਹਿਬ ਨੇ ਭਰੋਸਾ ਦਿੱਤਾ ਕਿ ਜਲਦ ਤੋਂ ਜਲਦ ਇਹ ਤੁਹਾਨੂੰ ਹੁਣੇ ਅੱਜ ਹੀ ਕਾਰਵਾਈ ਕਰਾ ਕੇ ਤੁਹਾਨੂੰ ਮੈਂ ਪੂਰਨ ਤੌਰ ਤੇ ਸਹਿਯੋਗ ਦੇ ਰਿਹਾ।
ਤੁਸੀਂ ਜਿਹੜਾ ਫਿਰ ਹੁਣ ਧਰਨਾ ਜਿਹੜਾ ਹੈ ਫਿਰ ਇਹਨਾਂ ਦੇ ਕਹਿਣ ਤੇ ਕਰ ਰਹੇ ਹੋ, ਸਮਾਪਤ ਕਰ ਰਹੇ ਹੋ?
ਬਿਲਕੁਲ ਜੀ, ਜੇ ਲਿਖਤੀ ਰੂਪ ਦੇ ਵਿੱਚ ਦਿੰਦੇ ਨੇ ਤਾਂ ਠੀਕ ਆ, ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਧਰਨਾ ਇਹ ਸਮਝ ਲਓ ਵੀ ਚੱਕਿਆ ਨਹੀਂ ਗਿਆ, ਫਿਰ ਲੱਗਿਆ ਹੀ ਹੋਇਆ ਹਾਲ ਤੱਕ।
ਈਓ ਸਾਹਿਬ, ਅੱਜ ਐਸਡੀਐਮ ਦਫ਼ਤਰ ਦੇ ਮੂਹਰੇ ਕਈ ਲੰਬੇ ਸਮੇਂ ਤੋਂ ਜਿਹੜਾ ਧਰਨਾ ਦਿੱਤਾ ਗਿਆ ਸੀਗਾ, ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ, ਹਰ ਪਾਸੇ ਨਜਾਇਜ਼ ਕਬਜ਼ੇ ਨੇ, ਇਹਨਾਂ ਦੀ ਮੰਗਾਂ ਸੀ ਵੀ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾਣ। ਅੱਜ ਤੁਸੀਂ ਉਰੇ ਚੱਲ ਕੇ ਆਏ ਹੋ ਤੇ ਕੀ ਤੁਸੀਂ ਹੁਣ ਜਿਹੜੀਆਂ ਕੀ ਭਰੋਸਾ ਦਿੱਤਾ ਇਹਨਾਂ ਨੂੰ ਤੇ ਕੀ ਉਹਦਾ ਹੋਇਆ?
ਇਹਨਾਂ ਨੇ ਜੋ ਆਪਣੇ ਇਹਨਾਂ ਦੀਆਂ ਮੰਗਾਂ ਨੇ ਜੀ ਜਾਇਜ਼ ਨੇ ਹੈ, ਜੋ ਕਾਨੂੰਨ ਅਨੁਸਾਰ ਜੋ ਕਿ ਇਨਕਰੋਚਮੈਂਟ ਕਰਦਾ ਬੰਦਾ ਉਹ ਗਲਤ ਆ। ਮੇਰੇ ਵੱਲੋਂ ਇਹਨਾਂ ਨੂੰ ਭਰੋਸਾ ਦਵਾਇਆ ਗਿਆ, ਮੈਂ ਲਿਖਤੀ ਵੀ ਅੱਜ ਕਹਿਣਾ ਵਾ ਬੰਦੇ ਜਿਹੜੇ ਸਾਡੇ ਇੰਸਪੈਕਟਰ ਨੇ, ਉਹਨਾਂ ਦੀ ਪਰਮਾਨੈਂਟ ਡਿਊਟੀ ਲਾਊਂਗਾ ਵੀ ਕੰਟੀਨਿਊਸ ਪ੍ਰੋਸੈਸ ਕਰਨਗੇ। ਕੋਈ ਵੀ ਕਿਤੇ ਵੀ ਕਬਜ਼ਾ ਨਹੀਂ ਹੋਣ ਦੇਵਾਂਗੇ। ਕਿਸੇ ਨੂੰ ਵੀ ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕਰਨ ਦੀ ਕੋਈ ਇਜਾਜ਼ਤ ਨਹੀਂ ਹੋਊ।
ਜਿਹੜੀਆਂ ਨੇ ਮੇਨ ਰੱਖਿਆ, ਇੱਕ ਤਾਂ ਗੁਰੂ ਅਮਰਦਾਸ ਮਾਰਕੀਟ, ਦੂਸਰਾ ਜਿਹੜਾ ਸੁਭਾਸ਼ ਬਾਜ਼ਾਰ, ਤੀਸਰਾ ਮੰਜਾ ਮਾਰਕੀਟ, ਜਿਹੜੀ ਆ ਜਿੱਥੇ ਮੇਨ ਕਬਜ਼ੇ ਹੋਏ ਨੇ।
ਬਿਲਕੁਲ ਜੀ, ਸਾਰੇ ਸਾਰੇ ਸ਼ਹਿਰ ਦੀ ਹੀ ਮੈਂ ਆਰਡਰ ਕਰੂੰਗਾ, ਬੰਦੇ ਦੀ ਜ਼ਿੰਮੇਵਾਰੀ ਫਿਕਸ ਕਰੂੰਗਾ ਵੀ ਜਿਹੜਾ ਉਹ ਲਗਾਤਾਰ ਕੰਟੀਨਿਊ ਪ੍ਰੋਸੈਸ ਜਾਰੀ ਰੱਖਣਗੇ।
ਇਹ ਸਰ ਕੀ ਮੰਨਦੇ ਹੋ ਵੀ ਜਿਹੜਾ ਹੈ ਇੰਨਾ ਚਿਰ ਤੋਂ ਲੋਕਾਂ ਦਾ ਮਤਲਬ ਜਿਵੇਂ ਮੰਜਾ ਮਾਰਕੀਟ ਸੀ, ਵਾਰ-ਵਾਰ ਹਟਾਇਆ ਜਾਂਦਾ ਸੀ, ਫੇਰ ਮੁੜ ਕੇ ਲੱਗ ਜਾਂਦੀ ਹੈ, ਕਿਆ ਕਿ ਕੋਈ ਪ੍ਰੈਸ਼ਰ ਆ ਉੱਪਰ ਦਾ, ਕੀ ਉਹ ਹੈ?
ਨਹੀਂ ਜੀ ਨਹੀਂ, ਇਹ ਤਾਂ ਹੁਣ ਇਹ ਸਾਰੇ ਹਿੰਦੁਸਤਾਨ ਦਾ ਇਹੀ ਮਸਲਾ ਹੈ ਜੀ ਸਾਰੇ। ਇਹਦੇ ਸੰਬੰਧੀ ਕੋਈ ਜੇ ਉਹ ਹਿੰਦੁਸਤਾਨ ਲੈਵਲ ਤੇ ਕੋਈ ਸਖਤ ਕਾਨੂੰਨ ਬਣੂਗਾ, ਉਹ ਲਾਗੂ ਕੀਤਾ ਜਾਊਗਾ। ਹੁਣ ਜਦ ਟਾਈਮ ਟੂ ਟਾਈਮ ਨਗਰ ਕੌਂਸਲ ਤਾਂ ਇਹਨਾਂ ਤੇ ਕਾਰਵਾਈ ਕਰਦੀ ਹੈ, ਉਹ ਫੇਰ ਆ ਜਾਂਦੇ ਨੇ। ਇਸ ਸੰਬੰਧੀ ਵਿੱਚ ਆ ਵੈਸੇ ਇਹ ਮੁੱਦਾ ਸੰਵੇਦਨਸ਼ੀਲ ਹੈ, ਉੱਪਰਲੇ ਲੈਵਲ ਤੇ ਵੀ ਇਹ ਵਿਚਾਰ ਕੀਤਾ ਜਾਂਦਾ। ਜੇ ਇਸ ਸੰਬੰਧੀ ਕੋਈ ਹੋਰ ਸਖਤ ਕਾਰਵਾਈ ਸੰਬੰਧੀ ਕਾਨੂੰਨ ਬਣੂਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰ ਜੇਕਰ ਉੱਪਰੋਂ ਕੋਈ ਪ੍ਰੈਸ਼ਰ ਪੈਂਦਾ ਹੈ, ਜੇ ਮੰਨ ਲਓ ਅੱਜ ਤੁਸੀਂ ਹਟਾਉਂਦੇ ਹੋ?
ਇਹੀ ਜੀ ਸਰ, ਪ੍ਰੈਸ਼ਰ ਵਾਲੀ ਨਹੀਂ ਕੋਈ ਗੱਲ ਹੈਗੀ। ਇਹ ਤਾਂ ਹੁਣ ਆਪਣੇ ਸਟਾਫਾਂ ਦੀ ਘਾਟ ਹੀ ਆ। ਹੁਣ ਮੇਰੇ ਕੋਲ ਵੀ ਵਾਧੂ ਚਾਰਜ ਆ। ਹੁਣ ਮੈਂ ਅੱਜ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦਾ ਕਈ ਕਈ ਦਿਨਾਂ ਤੋਂ ਲੱਗਿਆ ਆਇਆ ਧਰਨਾ, ਮੈਂ ਅੱਜ ਆਇਆ, ਮੈਂ ਸਭ ਤੋਂ ਪਹਿਲਾਂ ਆਉਂਦੇ ਹੀ ਇਸ ਨੂੰ ਇਹ ਖਤਮ ਕਰਨ ਦਾ ਤਾਂ ਹੀ ਇੱਥੇ ਮੈਂ ਆਪਣੇ ਆਪ ਪਹੁੰਚਿਆ।
ਜਿਵੇਂ ਠੇਕੇਦਾਰ ਨੇ ਜਿੰਨਾ ਪੈਸਾ ਉਹਨਾਂ ਕੋਲ ਵਸੂਲਿਆ, ਨਜਾਇਜ਼ ਵਸੂਲਿਆ ਰੇਹੜੀ ਵਾਲਿਆਂ ਤੋਂ, ਤੇ ਠੇਕੇਦਾਰ ਤੇ ਵੀ ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਜੋ ਇਹਨਾਂ ਨੇ ਲਿਖਿਆ, ਇਹਨਾਂ ਨਾਲ ਬੈਠਾਂਗੇ, ਵਿਚਾਰਾਂਗੇ, ਜੋ ਕਰਨ ਮੇਰੇ ਮੁਤਾਬਕ ਹੋਊਗੀ, ਮੈਂ ਉਹ ਉਸ ਸੰਬੰਧੀ ਕਾਰਵਾਈ ਕਰੂੰਗਾ।
ਨਹੀਂ, ਤੁਹਾਨੂੰ ਦਿਖਾ ਰਿਹਾ, ਤੁਹਾਨੂੰ ਦਿਖਾ ਰਿਹਾ ਮੈਂ, ਤੁਹਾਨੂੰ ਦਿਖਾ ਰਿਹਾ ਮੈਂ।
ਸਾਹਿਬ ਆਏ ਨੇ ਤੇ ਤੁਸੀਂ ਧਰਨਾ ਚੁੱਕਿਆ, ਤੇ ਕੀ ਕਹਿਣਾ ਤੁਹਾਡਾ ਜੀ?
ਸਭ ਤੋਂ ਪਹਿਲਾਂ ਤਾਂ ਤੁਸੀਂ ਡੇ ਫਸਟ ਤੋਂ ਕਵਰੇਜ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ
ਕਰਾਂਗੇ, ਤੁਸੀਂ ਤਾਂ ਮੈਨੂੰ ਅੱਜ ਮਿਲੇ ਹੋ।
ਨਹੀਂ ਮਿਲਦੇ, ਮੈਂ ਤਾਂ ਫਿਰ ਤੈਨੂੰ ਪਾਈ ਨਹੀਂ ਤੁਹਾਨੂੰ।
ਧੰਨਵਾਦ ਹੈ ਜੀ। ਈਓ ਸਾਹਿਬ ਆਏ ਨੇ, ਜਿਹੜਾ ਅਸੀਂ ਸਾਡੇ ਕੌਂਸਲਰ ਵੀਰ ਸੁਖਮਨਜੀਤ ਸਿੰਘ ਜੀ ਨੇ ਧਰਨਾ ਲਾਇਆ ਹੋਇਆ ਸੀਗਾ, ਜਿਹੜਾ ਠੇਕੇਦਾਰ ਵੱਲੋਂ ਨਜਾਇਜ਼ ਤਰੀਕੇ ਨਾਲ ਰੇਹੜੀਆਂ ਲਾਈਆਂ ਗਈਆਂ ਨੇ, ਉਹ ਚੁਕਾਉਣ ਦੇ ਸੰਬੰਧ ਵਿੱਚ ਅੱਜ ਈਓ ਸਾਹਿਬ ਆ ਗਏ। ਸੱਚ ਸਾਹਮਣੇ ਆ ਗਿਆ, ਝੂਠ ਆ ਜਿਹੜਾ ਉਹ ਵੀ ਸਾਹਮਣੇ ਆ ਗਿਆ। ਉਹ ਬੰਦਿਆਂ ਨੇ ਬੜਾ ਕੂੜ ਪ੍ਰਚਾਰ ਕੀਤਾ ਸੀ। ਅੱਜ ਸੂਰਜ ਦੇ ਮੂਹਰੇ ਲੱਖ ਚਾਦਰਾਂ ਤਾਣ ਲਓ, ਉਹਨੇ ਛੁਪਣਾ ਨਹੀਂ ਹੈਗਾ, ਉਹਨੇ ਸਾਹਮਣੇ ਆਉਣਾ। ਅੱਜ ਆ ਗਿਆ ਕਿ ਉਹਨੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ ਸੀ, ਤਾਂ ਹੀ ਈਓ ਸਾਹਿਬ ਆਏ ਨੇ, ਉਹ ਚੁਕਵਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਇਹਨਾਂ ਨੇ ਸਾਡਾ ਸਹਿਯੋਗ ਕੀਤਾ।
ਇੱਕ ਤੁਸੀਂ ਨਜਾਇਜ਼ ਬਿਲਡਿੰਗਾਂ ਦਾ ਵੀ ਮੁੱਦਾ ਚੁੱਕਿਆ ਸੀ।
ਹਾਂਜੀ, ਉਹ ਕਹਿ ਰਹੇ ਨੇ, ਹੁਣੇ ਸਾਰਾ ਕੁਝ ਕਹਿਤਾ। ਜਦੋਂ ਇੱਕ ਚੀਜ਼ ਇੰਪਲੀਮੈਂਟ ਹੋਈ ਆ, ਦੂਜੀ ਵੀ ਹੋਊਗੀ, ਤੀਜੀ ਵੀ ਹੋਊਗੀ।
ਤੁਸੀਂ ਸਹਿਮਤ ਹੋ ਜੀ ਨਾਲ?
ਹਾਂ, ਬਿਲਕੁਲ ਸਹਿਮਤ ਹਾਂ। ਧੰਨਵਾਦ।
ਕਾਹਦੇ ਬਾਰੇ?
ਪੰਜੀ ਤੁਸੀਂ ਇੱਥੇ ਧਰਨਾ ਲਾ ਕੇ ਬੈਠੇ ਸੀ ਇੰਨੇ ਦਿਨਾਂ ਤੋਂ, ਤੇ ਅੱਜ ਧਰਨਾ ਚੱਕਿਆ, ਤੇ ਕੀ ਕਹਿਣਾ?
ਆ ਹੁਣੀ ਆਏ ਨੇ, ਬਾਹਰ ਹੀ ਖੜੇ ਆ ਜੀ।
ਵੀਰ ਜੀ, ਅੱਜ ਸਾਡੇ ਕੋਲ ਈਓ ਸਾਹਿਬ ਖੰਨਾ ਆਏ ਨੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਤੇ ਕਾਰਵਾਈ ਕਰਦੇ ਹੋਏ ਗੁਰੂ ਅਮਰਦਾਸ ਮਾਰਕੀਟ ਇੱਥੇ ਪਹੁੰਚੇ ਨੇ ਕਿ ਗੁਰੂ ਅਮਰਦਾਸ ਮਾਰਕੀਟ ਦੇ ਜਿਹੜੇ ਨਜਾਇਜ਼ ਕਬਜ਼ੇ ਸੀ, ਉਹਨਾਂ ਨੇ ਚੱਕਤੇ ਨੇ ਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਸੁਭਾਸ਼ ਬਾਜ਼ਾਰ, ਕਰਨੈਲ ਸਿੰਘ ਰੋਡ ਤੇ ਅਮਲੋਹ ਰੋਡ, ਲਲਹੇੜੀ ਰੋਡ, ਇਹਨਾਂ ਦੇ ਕਬਜ਼ੇ ਜਿਹੜੇ ਆ ਉਹਨਾਂ ਨੂੰ ਤੁਰੰਤ ਹਟਾਇਆ ਜਾਊਗਾ। ਇਹ ਗੱਲ ਲਿਖਤ ਦੇ ਵਿੱਚ ਸਾਡੇ ਪਾਰਸ਼ਦ ਸੁਖਮਨਜੀਤ ਜੀ ਨੂੰ ਅੱਜ ਉਹ ਲਿਖ ਕੇ ਦੇਣਗੇ ਤੇ ਇਹਨਾਂ ਦੇ ਇਸ ਭਰੋਸੇ ਦੇ ਕਾਰਨ ਅੱਜ ਅਸੀਂ ਧਰਨਾ ਚੱਕਿਆ। ਜੇ ਇਹ ਚੀਜ਼ਾਂ ਨਹੀਂ, ਇਹ ਆਪਣੇ ਵਾਅਦੇ ਤੇ ਖਰੇ ਰਹਿੰਦੇ, ਇਹ ਧਰਨਾ ਐਵੇਂ ਹੀ ਲੱਗਿਆ ਰਹੂਗਾ। ਤੇ ਜਿਹੜੀਆਂ ਨਜਾਇਜ਼ ਕਬਜ਼ੇ ਹੈਗੇ ਨੇ, ਚਾਹੇ ਉਹ ਜੀਟੀ ਰੋਡ ਤੇ ਨੇ ਜਾਂ ਅਦਰ ਬਾਜ਼ਾਰਾਂ ਦੇ ਵਿੱਚ ਨੇ, ਉਹਨੂੰ ਤੁਰੰਤ ਚੱਕਿਆ ਜਾਊਗਾ। ਜਿਹੜੀ ਈਓ ਸਾਹਿਬ ਨਾਲ ਮੇਰੀ ਪਰਸਨਲੀ ਗੱਲ ਵੀ ਹੋਈ ਹੈ ਵੀ ਜਿਹੜੀ ਵੈਂਡਿੰਗ ਜ਼ੋਨ ਨੇ 6, ਉਹਨਾਂ ਦੇ ਜਿਹੜੀ ਲਾਈਨ ਮਾਰਕਿੰਗ ਕਰਕੇ ਜਿਹੜੀ ਰੇਹੜੀ ਫੜੀਆਂ ਨੇ, ਉਹਨਾਂ ਨੂੰ ਉਹਨਾਂ ਦੇ ਵਿੱਚ ਵਸਾਇਆ ਜਾਊਗਾ। ਜੇ ਨਹੀਂ ਵਸਾਉਂਦੇ ਇਹ ਜਿਹੇ ਧਰਨੇ, ਦੇਖੋ ਅੱਜ ਜੇ ਧਰਨਾ ਚੱਕ ਰਹੇ ਆ ਤਾਂ ਧਰਨਾ ਲਾਉਣ ਦਾ ਅਧਿਕਾਰ ਉਵੇਂ ਹੀ ਹੈ ਸਾਨੂੰ। ਅਸੀਂ ਇਹ ਕੱਲ੍ਹ ਨੂੰ ਫਿਰ ਵੀ ਧਰਨਾ ਲਾ ਕੇ ਫਿਰ ਬੈਠ ਸਕਦੇ।